ਤੁਹਾ ਤੁਹਾ ਮਾਰ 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 ਇਹ ਦੇਖੋ ਸਰਪੰਚ ਦੇਖੋ ਸਰਪੰਚ ਦੇਖੋ ਗੋਲੀਆਂ ਵਤਾਂਦਾ ਦੇਖੋ ਇਹ ਪਿੰਜ ਦੇਖੋ ਇਹ ਦੇਖੋ ਅਜਾ ਪਿੰਜ ਬਣਿਆ ਸਿਆਣਾ ਵੈਣਾ ਸਾਡੀ ਗੱਡੀ ਸਾਡੀ ਗੱਡੀ ਤੇ ਲਾਗੋ ਨੰਗੀ ਕੋਈ ਘਰੀੜ ਵੀ ਨਹੀਂ ਪੱਜੀ ਪਿਸਟਲ ਦਿਖਾਏ ਕਰਦਾ ਸਾਨੂੰ ਤੁਹਾਨੂੰ ਇਹ ਤੋਂ ਬੜਾ ਖਤਰਾ ਆ ਕਾਨੂੰ ਸਾਨੂੰ ਮਾਰ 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 ਮਾਰੀ ਦੇ ਦੇ ਇਹ ਦੇਖੋ ਅੱਗੇ ਕਰ ਕ੍ਰਿਸਟਲ ਅੱਗੇ ਕਰ ਕੋ ਕਰ ਦੇ ਯਾਰ ਭੀਚਾ ਕਰ ਖਾਲੀ ਹੋਈ ਡਰਾਈ ਉਹ ਲੈ ਕਰੀ ਉਹ ਖਾਲੀ ਹੋ ਜਾ ਭਰੀ ਹੋ ਇਸ ਵਾਰ ਦੇ ਮੈਂ ਵੀ ਬੋੜ ਤੇ ਕੀਤੀ ਹੂੰ ਨਾ ਅਰੇ ਉੱਡ ਗੋ ਹੂੰ ਇੱਧਰ ਕੀਤੀ ਹੈ ਹਾ ਕਿੰਨੀ ਸੈਰ ਦੇ ਮੈਂ ਥੱਲੇ ਉਤਰ ਜੰਦੇ ਇਹ ਦੇਖੋ ਸਰਪੰਚ ਜੀ ਮੋਤਵਾਰ ਸਾਡੇ ਪਿੰਡ ਦਾ ਇਹ ਤਾਂ ਸਾਡੇ ਚਾੜ ਤੇ ਜਾ ਬਸੋ ਹਾਂ ਕ੍ਰਿਸਟਲ ਆ ਜਾਂਦਾ ਵਿੱਚ ਹਾਂ ਬਸ ਆ ਜਾ ਇਹ ਗੱਲ ਮੈਂ ਜਾ ਰਿਹਾ ਸੀ ਆਪਣੇ ਪਿੰਡੋਂ ਕੋਟਲਾ ਹੈਨਾ ਇਹ ਕੋਟਲੇ ਤੋਂ ਇਧਰ ਨੂੰ ਆ ਰਹੀ ਗੱਡੀ ਲਾ ਕੇ ਮੈਂ ਵੀ ਗੱਡੀ ਤੇ ਜਾ ਰਿਹਾ ਸੀ ਗੱਡੀ ਦੇ ਉੱਤੇ ਜਗ੍ਹਾ ਤੰਗ ਸੀ ਮੈਂ ਇਹਨਾਂ ਨੂੰ ਇਸ਼ਾਰਾ ਵੀ ਕੀਤਾ ਲਾਈਟਾਂ ਦਾ ਵੀ ਰੁਕੋ ਪਿੱਛੇ 20 ਫੁੱਟ ਦੇ ਉੱਤੇ ਜਗ੍ਹਾ ਸੀ ਅੱਗੇ ਜਗ੍ਹਾ ਨਹੀਂ ਕਿਤੇ ਵੀ ਗੱਡੀ ਕ੍ਰਾਸ ਹੋਣ ਦੀ ਜੇ ਹੋ ਸਕਦੀ ਸੀ ਤਾਂ ਬੜੀ ਔਖੇ ਹੁੰਦੀ ਫਿਰ ਵੀ ਅਸੀਂ ਗੱਡੀ ਥੋੜੀ ਜਿਹੀ ਕੀਤੀ ਇਹਨਾਂ ਨੇ ਗੱਡੀ ਮੇਰੀ ਗੱਡੀ ਨਾਲ ਟੱਚ ਕਰਕੇ ਲਾਤੀ ਫਿਰ ਉਹਦੇ ਤੋਂ ਟਕਰਾਅ ਵੱਧ ਗਿਆ ਟਕਰਾਅ ਵੱਧ ਗਿਆ ਪਿੱਛੋਂ ਕਮਲਜੀਤ ਸਿੰਘ ਸਕੂਟਰ ਤੇ ਆ ਗਿਆ ਇਹ ਤਿੰਨ ਜਣੇ ਇਹ ਮੁਕੇਸ਼ ਉਹਦੀ ਲੜਕੀ ਅੰਜਲੀ ਤੇ ਮੁਕੇਸ਼ ਦਾਪਰਾ ਇਹ ਗੱਡੀ ਤੇ ਹੀ ਉੱਥੋਂ ਫਿਰ ਇਹਨਾਂ ਨੇ ਮੇਰੇ ਤੇ ਉਕਸਾਇਆ ਇਹਨੇ ਉਤਰ ਕੇ ਇਹ ਵੀ ਗੱਡੀ ਤੋਂ ਸਾਰੇ ਤੇ ਮੈਨੂੰ ਪੈਗੇ ਮਾਰਨ ਤੇ ਮਾਰਨ ਪੈਗੇ ਮੈਂ ਆਪਣੀ ਸੈਲਫ ਡਿਫੈਂਸ ਚ ਉਹ ਰਿਵਾਲਵਰ ਕੱਢਿਆ ਆ ਚੱਕਰ ਹੋਇਆ ਜਿਹੜਾ ਉਹ ਸਾਹਮਣੇ ਹੀ ਆ ਸਭ ਕੁਝ ਹੈ ਨਾ ਤੇ ਇਹਨਾਂ ਨੇ ਮੈਨੂੰ ਮਾਰਨ ਪੈ ਗਿਆ ਤੇ ਫਿਰ ਮੁਕੇਸ਼ ਰਾਣੀ ਹੈ ਜਿਹੜੀ ਇਹਨਾਂ ਦੇ ਕਮਲਜੀਤ ਦੀ ਮੈਸੇਜ ਇਹਨੇ ਕਿਹਾ ਫੜ ਲੋ ਇਹਨੂੰ ਇਹ ਖਾਲੀ ਹੈ ਅੰਨੀ ਫੜ ਲੋ ਇਹਨੂੰ ਬਸ ਇਹਨਾਂ ਨੇ ਮੈਨੂੰ ਫਾਟ ਕੇ ਉੱਥੇ ਅੱਗੇ ਫੇਰਿਆ ਮੈਂ ਨਾ ਠੰਦੀ ਕੋਸ਼ਿਸ਼ ਕੀਤੀ ਐ ਮੈਂ ਕਿੰਨਾ ਕੰਡ ਸਕਦਾ ਸੀ ਇਹਨਾਂ ਨੇ ਮੈਨੂੰ ਫਾਟ ਲਿਆ ਮਗਰ ਚੜਤਾ ਮੇਰੇ ਕੋਲ ਪ੍ਰਵਾਲ ਵਰ ਖੋਲਿਆ ਤੇ ਇਹ ਮੇਰੇ ਨਿਸ਼ਾਨ ਐ ਤੁਹਾਨੂੰ ਦਿਖਾਣਾ ਆ ਜੀ ਦਬਲ ਜੀ ਨੇ ਮੇਰੇ ਦੰਦ ਵੀ ਵਟਿਆ ਔਰ ਬਾਕੀ ਕੋਸੋ ਨੁਕਸਾਨ ਜਿਹੜੇ ਮਾਰੇ ਉਹ ਤੇ ਹੁਣ ਉਥੇ ਕਿਹੜੇ ਨਿਸ਼ਾਨ ਐ ਇਹ ਨਿਸ਼ਾਨ ਤੇ ਹੈ ਮੈਂ ਇਕੱਲਾ ਸੀ ਇਹ ਚਾਰ ਜਣੇ ਰੰਜੀਤ ਇਹਨਾਂ ਦੇ ਦਿਲ ਚ ਹੋएगी ਮੇਰੇ ਚ ਤੇ ਕੋਈ ਨਹੀਂ ਐ ਇਨਾ ਪਹਿਲੇ ਵੀ ਮੇਰੇ ਤੇ ਦੋ ਵਾਰੀ ਅਟੈਕ ਕੀਤਾ ਐ ਇੱਕ ਅੱਜ ਤੋਂ 2 ਸਾਲ ਪਹਿਲੇ 23 ਚ ਅੱਜ ਕੱਲ ਦਾ ਹੀ ਦੇਨੇ ਹਿੰਦੋ ਤੇ ਇੱਕ ਉਹਦੇ ਕੋਲੋਂ ਵੀ ਪਹਿਲੇ ਹੋਰ ਦੋ ਤਿੰਨ ਸਾਲ ਪਹਿਲੇ ਪਿੱਛੇ ਹੋਰ ਚਲੇ ਜਾਈਏ ਉਦੋਂ ਵੀ ਇਹਨੇ ਝਗੜਾ ਕੀਤਾ ਕੋਈ ਗੱਲ ਨਹੀਂ ਸਾਡੇ ਕੋਲ ਹੀ ਬੈਠਾਦਾ ਸੀ ਚੰਗਾ ਭਲਾ ਨਾ ਕੋਈ ਗੱਲ ਨਾ ਕੋਈ ਬਾਤ ਪੀਤੀ ਐ ਇਹਨੇ ਸਾਡੇ ਕੋਲੋਂ ਪੀਤੀ ਐ ਘਰ ਨੂੰ ਲੱਗਾ ਜਾਣ ਸਿੱਧਾ ਲੱਗਾ ਟੱਪਣ ਇਥੋਂ ਦੀ ਕੰਦ ਤੋਂ ਦੀ ਤੇ ਕੰਦ ਤੋਂ ਕੁੱਤੇ ਨਾ ਉਹ ਅਸੀਂ ਤਾਰਾਂ ਲਾਈ ਦੀਆਂ ਸੀ ਇਹ ਕਹਿੰਦਾ ਜੀ ਤੁਸੀਂ ਹਿੰਦੁਸਤਾਨ ਪਾਕਿਸਤਾਨ ਬਣਾਇਆ tha ਗੇਟ ਰਸਤੀ ਨਹੀਂ ਗਿਆ ਲੰਘ ਕੇ ਤੰਦ ਲਗਟਾ ਆਗੇ ਦੇ ਮੇਰੇ ਨਾਲ ਉਹ ਬੰਦੇ ਹੀ ਮੇਰੇ ਕੋਲ ਮੌਜੂਦ ਹੈ ਜੇ ਵੀ ਉਸ ਗੱਲ ਦੀ ਗਵਾਹੀ ਦੇਣ ਨੂੰ ਹੈਗੇ ਆ ਉਹ ਹੁੰਦਾ ਇੱਕ ਜਪਨੀ ਹੋ ਗਿਆ ਗੱਡੀ ਉਹਨਾਂ ਨੇ ਭੰਨੀ ਜੀ ਇਹਦੇ ਬਾਰੇ ਮੈਂ ਮੈਨੂੰ ਕੋਈ ਨਾਲੇਜ ਨਹੀਂ ਆ ਗੱਡੀ ਕਿੰਨੇ ਭੰਨੀ ਆ ਕੀ ਕੀਤਾ ਮੈਂ ਗੱਡੀ ਭੰਨਣ ਜੋਗਾ ਹੁੰਦਾ ਤੇ ਉਹ ਲਈ ਪਹਚਾ ਕਰ ਸਕਦਾ ਸੀ ਆਪਣਾ ਹੈਨਾ ਮੈਨੂੰ ਨਹੀਂ ਕੋਈ ਪਤਾ ਕੌਣ ਭੰਨ ਗਿਆ ਜਾਂ ਇਹਨਾਂ ਆਪ ਭੰਨੀ ਹੈ ਇਹ ਇਹ ਝਗੜਾ ਲੋਕਿ ਸੁਣਦਾ ਆਦਮੀ ਹੈ ਇਹ ਇਕੋ ਨਾਲ ਹੋਰ ਪਿੰਡ ਚ ਲਾਇਆ ਦਾ ਇਹਨੇ ਲਗਦਾ ਇਹ ਅਸੀਂ ਬਾਹਰ ਨਿਕਲਦੇ ਤਾਂ ਮੁੰਡੇ ਨੂੰ ਜਾਨੋਂ ਮਾਰਦੇ ਚਲੋ ਇਹਦੇ ਬਾਰੇ ਮੈਨੂੰ ਨਹੀਂ ਕੋਈ ਵੀ ਉਹਨਾਂ ਇਹ ਉਹਨਾਂ ਨੂੰ ਪਤਾ ਹੋਣਾ ਪੁਜਾਰੀ ਨੂੰ ਪਤਾ ਹੈ ਜਾਂ ਜੇ ਜਿਹੜੇ ਉੱਥੇ ਬੰਦੇ ਹੋਣਗੇ ਉਹਨਾਂ ਨੂੰ ਪਤਾ ਮੈਂ ਇਹਦੇ ਬਾਰੇ ਕੋਈ ਇਨਵੋਲਵ ਵੀ ਨਹੀਂ ਆ ਨਾ ਮੈਨੂੰ ਪਤਾ ਹੈ ਨਾ ਮੈਂ ਕਿਸੇ ਨੂੰ ਕੋਈ ਬੰਦੇ ਰੱਖਣ ਜੁਗਾ ਵੀ ਮੈਂ ਬੰਦੇ ਰੱਖਾਂ ਗੱਡੀ ਅਗਲ ਵਕ ਗੋਲੀ ਚੱਲ ਜਾਂਦੀ ਤੇ ਮੱਟਾ ਨਿਸ਼ਾਨ ਨਹੀਂ ਹੋ ਸਕਦਾ ਇਹਨਾਂ ਨੇ ਹੋ ਸਕਦਾ ਕੀ ਕਹਿ ਸਕਦਾ ਮੈਂ ਇਹਦੇ ਬਾਰੇ ਚ ਹੈਨਾ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੋ ਰਿਵਾਲਵਰ ਤੇ ਮੈਂ ਆਪਣੀ ਸੈਲਫ ਡਿਫੈਂਸ ਲਈ ਕੱਟਿਆ ਨਾ ਕਿ ਹੈਨਾ ਮੈਂ ਆਪਣੀ ਸੈਲਫ ਡਿਫੈਂਸ ਲਈ ਕੱਟਿਆ ਰਿਵਾਲਵਰ ਤੇ ਆਪਣੇ ਆਪ ਨੂੰ ਪਛਾਣ ਦੀ ਕੋਈ ਮੈਨੂੰ ਚਾਰਜ ਨੇ ਪਾਗੇ ਤੇ ਮੈਂ ਕੀ ਕਰ ਸਕਦਾ ਸੀ ਇਕੱਲਾ ਮੈਂ ਆਪਣੇ ਬਚਾਨ ਲਈ ਤੇ ਕੁਝ ਤੇ ਕਰਨਾ ਮੈਂ ਜਾ ਕੇ ਉਸੇ ਵੇਲੇ ਐਸਐਚਓ ਸਾਹਿਬ ਕੋਲ ਗਿਆ ਕੰਪਲੇਨ ਕੀਤੀ ਹੈ ਉਥੇ ਥਾਣੇ ਚ ਲਿਖਾਈ ਹੈ ਹੋਰ ਕੁਝ ਨਹੀਂ ਅਹੀਂ ਕੁਝ ਵੀ ਕੀਤਾ ਬਸ ਬਾਕੀ ਕਾਰਵਾਈ ਜੋ ਕੀਤੀ ਹੈ ਇਹਨਾਂ ਨੇ ਕੀਤੀ ਹੈ ਇਹ ਸਾਰਾ ਅਸੀਂ ਝੰਡਾ ਗੁਜਰਾ ਤੋਂ ਮਤਲਬ ਕੋਟ ਝੰਡਾ ਗੁਜਰਾਣਾਂ ਜਾ ਰਹੇ ਸੀ ਤੇ ਉਹ ਉਧਰੋਂ ਕੋਟਲੇ ਵਾਲ ਨੂੰ ਆ ਰਹੇ ਸੀ ਹੁਣ ਦਿਲਜੀਤ ਸਿੰਘ ਮਤਲਬ ਉਹਨਾਂ ਨੇ ਅਸੀਂ ਉਹਨਾਂ ਨੂੰ ਆਪਣੀ ਗੱਡੀ ਆਸੀ ਸਾਈਡ ਤੇ ਪਹਿਲਾਂ ਹੀ ਕਰ ਲਈ ਤੇ ਉਹ ਇੰਨੀ ਗੱਲ ਤੋਂ ਕਹਿੰਦਾ ਤੁਸੀਂ ਮੈਨੂੰ ਸਾਈਡ ਕਿਉਂ ਨਹੀਂ ਦਿੱਤੀ ਤੇ ਉਹਨਾਂ ਨੇ ਮੈਨੂੰ ਗਾਲ ਕੱਢੀ ਤੇ ਗਾਲ ਕੱਢਣ ਦੇ ਬਾਅਦ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਤੁਸੀਂ ਮੈਨੂੰ ਕਿੰਨੇ ਵੱਡੇ ਹੋ ਅਗਰ ਮੈਂ ਤੁਹਾਨੂੰ ਗਾਲ ਕੱਢਾਂਗਾ ਤਾਂ ਤੁਹਾਨੂੰ ਕੀ ਮਤਲਬ ਹੋਏਗਾ ਉਧਰੋਂ ਜੀਜਾ ਜੀ ਆ ਗਏ ਪਿੱਛੋਂ ਤੇ ਜਦੋਂ ਇਹਨਾਂ ਨਾਲ ਬੈਂਸ ਵਸਾਈ ਹੋਈ ਤੇ ਉਹਨਾਂ ਨੇ ਪਿਸਤਲ ਕੱਢ ਲਈ ਉਹਨੇ ਕਿਹਾ ਵੀ ਚਲੋ ਕੋਈ ਨਹੀਂ ਜੇ ਤਾਂ ਕੋਈ ਗਲਤੀ ਹੋ ਗਈ ਅਸੀਂ ਆਪ ਕਹਿਣਨੇ ਆ ਤੇ ਉਹ ਸਾਡੇ ਇਹਨਾਂ ਤੇ ਗੋਲੀ ਚਲਾਣ ਲੱਗੇ ਉਹ ਕੁਦਰਤੀ ਗੋਲੀ ਚੱਲੀ ਨਹੀਂ ਗਈ ਤੇ ਚਲੋ ਜੀ ਆ ਉਹਨਾਂ ਨੇ ਤਿੰਨ ਚਾਰ ਵਾਰ ਉਹ ਆਪਣਾ ਦੱਬਿਆ ਜੀ ਉਹਨਾਂ ਨੇ ਆਵਾਜ਼ ਵੀ ਆਈ ਆ ਤੇ ਉਹ ਵਾਰ ਗੋਲੀ ਮਤਲਬ ਕਹਿੰਦੇ ਕੁਦਰਤੀ ਚੱਲੀ ਨਹੀਂ ਗਈ ਤੇ ਚੱਲ ਜਾਂਦੀ ਤੇ ਚੱਲ ਜਾਂਦੀ ਤਾਂ ਹੁਣ ਨੂੰ ਇੱਕ ਅੱਧਾ ਮਾਰੀ ਜਾਣਾ ਸੀ ਤੁਹਾਨੂੰ ਪਤਾ ਹੀ ਤੇ ਫਿਰ ਤੁਹਾਡੇ ਨਾਲ ਹਮਲਾ ਕਿਦਾਂ ਹਮਲਾ ਜੀ ਜਦੋਂ ਅਸੀਂ ਥਾਣੇ ਆਪਣੀ ਪਿਸਤਲ ਜਮ੍ਹਾਂ ਕਰਾਉਣ ਆਏ ਉਹਨਾਂ ਨੇ ਜੀਜਾ ਜੀ ਨੂੰ ਰਾਤ ਲੋਕਲ ਆਪਣੇ ਲੋਕਅਪ ਚ ਰੱਖ ਲਿਆ ਤੇ ਸਾਨੂੰ ਕਹਿੰਦੇ ਵੀ ਤੁਸੀਂ ਘਰ ਜਾਓ ਤੇ ਅਸੀਂ ਜਦੋਂ ਘਰ ਜਾਣ ਲੱਗੇ ਸਾਡੇ ਪਿੱਛੋਂ ਉਸ ਟਾਈਮ ਹੀ ਇੱਕ ਗੱਡੀ ਲੱਗ ਗਈ ਤੇ ਦੀਦੀ ਕਹਿੰਦੇ ਵੀ ਤੁਸੀਂ ਅੱਧਾ ਕਰੋ ਆਪਾਂ ਮੰਡੀ ਵਾਲੇ ਚੱਲ ਜੰਨੇ ਆ ਤੇ ਮੰਦਰ 도ੜ ਕੇ ਅੰਦਰ ਵੜ ਜਾਗੇ ਤੇ ਜਾਨ ਵੱਜੇਗੀ ਅਸੀਂ ਦੌੜ ਕੇ ਮੰਡੀ ਵਾਲ ਨੂੰ ਗੱਡੀ ਭੇਜਾ ਕੇ ਲੈ ਗਏ ਤੇ ਜਦ ਉੱਪਰ ਪਹੁੰਚੇ ਅਸੀਂ ਅਸੀਂ ਆਪਣੀ ਗੁੜੀਆਂ ਨੂੰ ਪਹਿਲੇ ਹੀ ਗੱਡੀ 'ਚ ਭਜਾਤਾ ਵੀ ਤੂੰ ਦੌੜ ਜਾ ਤੇ ਬਾਅਦ 'ਚ ਮੈਂ ਤੇ ਮੇਰੇ ਸਸਟਰ ਗੱਡੀ ਦੇ ਵਿੱਚ ਰਹਿ ਗਏ ਤੇ ਬੱਲਾ ਬੱਲਾ ਨਾਮ ਦਾ ਮੁੰਡਾ ਤੇ ਇੱਕ ਗੋਲਡੀ ਗੋਲਡੀ ਨਾਮ ਦਾ ਮੁੰਡਾ ਉਹ ਆਏ ਉਹਨਾਂ ਨੇ ਆਂਦੇ ਹੀ ਕੋਈ ਗੱਲ ਨਹੀਂ ਕੀਤੀ ਬਾਤ ਨਹੀਂ ਸ਼ੀਸ਼ਿਆਂ ਤੇ ਮਤਲਬ ਆਪਣੀ ਰਾੜਾ ਮਾਰਨੀ ਸ਼ੁਰੂ ਕਰਤੀਆਂ ਤੇ ਪੰਜ ਸੱਤ ਮੁੰਡੇ ਸੀ ਉਹ ਸਾਰਿਆਂ ਨੇ ਉਹਨਾਂ ਨੇ ਗੱਡੀ ਗੁੱਡੀ ਭੰਨੀ ਤੇ ਮੈਨੂੰ ਪਕੜਿਆ ਉਹਨਾਂ ਨੇ ਮੇਰੇ ਸਿਰ 'ਚ ਰੌਡ ਮਾਰੀ ਤੇ ਫਿਰ ਉਹਦੇ ਬਾਅਦ ਮੇਰੇ ਕਾਫੀ ਆ ਸੱਟਾਂ ਮਾਰੀਆਂ ਜੀ ਉਹਨਾਂ ਦਾ ਉਹ ਦੌੜਨ ਲੱਗੇ ਨਾ ਜਦੋਂ ਉਹਨਾਂ ਦਾ ਡੇਗ ਗਿਆ ਉਹ ਜਦੋਂ ਡੇਗ ਗਿਆ ਉਹ ਅਸੀਂ ਬਸ ਉਹੀ ਚੁੱਕ ਕੇ ਥਾਣੇ ਮਤਲਬ ਜਾਮਾ ਕਰਵਾਣ ਆਏ ਸੀ ਤੇ ਆਪਣੇ ਕੋਟਲੇ ਤੋਂ ਆਪਣੇ ਘਰ ਜਾ ਰਹੇ ਮੇਰੇ ਮਾਮਾ ਜੀ ਤੇ ਮੇਰੀ ਮੰਮੀ ਨਾਲ ਤੇ ਰਸਤੇ 'ਚ ਉਹਨਾਂ ਦੀ ਗੱਡੀ ਆਪਣੇ ਕੋਟਲੇ ਵੱਲੋਂ ਆ ਰਹੀ ਆ ਆਪਣੇ ਪਿੰਡ ਤੋਂ ਦਲਜੀਤ ਦੀ ਜਿਹੋ ਨਾਲ ਨਾਮ ਦਲਜੀਤ ਹੈ ਆਪਾਂ ਆਪਣੀ ਗੱਡੀ ਕੱਚੇ ਤੇ ਕਾਫੀ ਜਗ੍ਹਾ ਤੇ ਕਰਤੀ ਤੇ ਉਹਨਾਂ ਨੇ ਉਹਨਾਂ ਨੇ ਸਾਨੂੰ ਸਾਈਡ ਨਹੀਂ ਦਿੱਤੀ ਕਾਫੀ ਆਪਾਂ ਨੂੰ ਬੋਲੇ ਤੂੰ ਸਾਈਡ ਤੇ ਕਰ ਲੋ ਉਹਨਾਂ ਨੇ ਨਹੀਂ ਕੀਤੇ ਉੱਤਰ ਕੇ ਨਾ ਉਹਨੂੰ ਗਾਲਾਂ ਕੱਢਣਾ ਸਟਾਰਟ ਕਰਤੇ ਉਹ ਭੈਣ ਦੀਆਂ ਗਾਲਾਂ ਕੱਢਣ ਲੱਗ ਪਏ ਸਟਾਰਟ ਕਰਨ ਲੱਗੇ ਆਪਾਂ ਬੋਲੇ ਕਿ ਤਾਉ ਜੀ ਇਦਾਂ ਨਾ ਕਰੋ ਹਨਾ ਜਾਣ ਤੋਂ ਜਾਣਦਾ ਆਪਾਂ ਕਿ ਜਾਣ ਤੋਂ ਕਹਿੰਦੇ ਨਹੀਂ ਨਹੀਂ ਸਾਡੀ ਗੱਡੀ ਅੱਗੇ ਖਲੋਗੇ ਆਗੇ ਤੇ ਆਪਾਂ ਬੜੀ ਪਾਪਾ ਬੜਾ ਹੱਥ ਵੀ ਜੋੜੇ ਕਿ ਨਹੀਂ ਜਾਣਦਾ ਕੁਛ ਨਹੀਂ ਹੋਇਆ ਇੰਨੀ ਵੀ ਨਹੀਂ ਕੁਛ ਹੋਇਆ ਤੇ ਉਹ ਥੱਲੇ ਉਤਰੋ ਥੱਲੇ ਉਤਰੋ ਸਾਨੂੰ ਧਮਕਾਨ ਲਾਪੇ ਕਾਫੀ ਸਾਰੀ ਉਹਨਾਂ ਨੇ ਪਿਸਟਲ ਕੱਢ ਲਈ ਕਹਿੰਦੇ ਆ ਉਹ ਦਵੀ ਨਹੀਂ ਫਿਰ ਬਾਅਦ ਮੈਂ ਵੀਡੀਓ ਬਣਾ ਲਾ ਪਈ ਆਪਣੇ ਹੱਥ ਨਾਲ ਤਮੀਨ ਬੋਲਦੇ ਪਹਿਲੇ ਤੈਨੂੰ ਮਾਰ ਨਹੀਂ ਪਹਿਲੇ ਕੁੜੀ ਨੂੰ ਗੋਲੀ ਮਾਰ ਦੋ ਤੇ ਮੇਰੇ ਪਾਪਾ ਜੀ ਅੱਗੇ ਹੋ ਗਏ ਮੈਨੂੰ ਬਚਾ ਲੈ ਕਿ ਨਹੀਂ ਕੁੜੀ ਨੂੰ ਨਹੀਂ ਮਾਰਨਾ ਤੇ ਮੈਂ ਪੂਰੀ ਵੀਡੀਓ ਰਿਪੋਰਟ ਵੀ ਕੀਤੀ ਸਾਰੀ ਵੀ ਆਪਣੇ ਹੱਥੀ ਕੀਤੀ ਆ ਤੇ ਉਹਨਾਂ ਦੀ ਪਿਸਟਲ ਭੱਜਣ ਲੱਗੀ ਨਾ ਜਦੋਂ ਆਪਾਂ ਫਿਰ ਅਬ ਮੇਰੇ ਪਾਪਾ ਜੀ ਅੱਗੇ ਚੱਲ ਗਏ ਉਹ ਭੱਜ ਪਏ ਤੇ ਉਹਨਾਂ ਨੇ ਪਿਸਟਲ نیچے ਡੇਗ ਗਈ ਆ ਬੱਚਾ ਕਰ ਗਿਆ ਤੇ ਆਪਣੀ ਗੱਡੀ ਚ ਰੱਖ ਲਈ ਤੇ ਮੇਰੇ ਮਾਮਾ ਜੀ ਤੇ ਮੈਂ ਤੇ ਭੱਜ ਗਏ ਉੱਥੇ ਗੱਡੀ ਲੈ ਗਏ ਤੇ ਮੇਰੇ ਪਾਪਾ ਵੀ ਸਕੂਟੀ ਤੇ ਪਿੱਛੇ ਆਏ ਤੇ ਫਿਰ ਆਪਾਂ ਐਸਐਚਓ ਕੋ ਪਾਪਾ ਬੋਲੇ ਥਾਣੇ ਜਾਂਦੇ ਨੇ ਕਿ ਦਾ ਘਰ ਆਣੇ ਵਾਪਸ ਆਪ ਐਸਾ ਜਿਕੇ ਜਿਹੜੇ ਪੁੱਜੇ ਆਪਾਂ ਉਹਨਾਂ ਪਿਸਤਲ ਦਿੱਤੀ ਤੋ ਉਹਨਾਂ ਉਲਟਾ ਬੋਲਣਾ ਪਈ ਤੇ ਕਿਹਦੀ ਪਿਸਤਲ ਕਿਉਂ ਹੋਗਿਆ ਲੈ ਕੇ ਆਗੇ ਤੇ ਇਹ ਗਲਤ ਕੀਤਾ ਇਹ ਹੋਆ ਤੇ ਉਹਨਾਂ ਨੇ ਮੇਰੇ ਪਾਪਾ ਨੂੰ ਨਾ ਡੱਕ ਲਿਆ ਅੰਦਰ ਤੁਹਾਨੂੰ ਬੋਲੇ ਘਰ ਜਾਓ ਆਪਾਂ ਨੂੰ ਬੋਲਿਆ ਵੀ ਕਿ ਸਾਡੇ ਪਿੱਛੇ ਬਾਈਕ ਤੇ ਵੀ ਬੰਦੇ ਆ ਰਹੇ ਬੋਲਦੇ ਨਹੀਂ ਨਹੀਂ ਤੁਸੀਂ ਪਿਸਤਲ ਜਮ੍ਹਾਂ ਕਰਾਤੀ ਤੁਹਾਨੂੰ ਕੋਈ ਖਤਰਾ ਨਹੀਂ ਹੈਗਾ ਤੇ ਆਪਣੇ ਘਰ ਜਾਓ RAMNA SOWO ਸਵੇਰੇ ਆਇਓ ਪਾਪਾ ਨੂੰ ਲੈਣ ਤੇ ਆਪਾਂ ਜਿੱਦਾਂ ਥਾਣੇ ਚੋਂ ਨਿਕਲੇ ਤੇ 3 ਨਾ ਗੱਡੀ ਮੰਡੀ ਤੋਂ ਪਿੱਛੇ ਗੱਡੀਆਂ ਲੱਗੀਆਂ ਹੋਈਆਂ ਅਸੀਂ ਤੇ ਮੈਂ ਮੈਂ ਛਿਛੇ ਦੇ ਲਿਆ ਉਹਨੇ ਕਾਫੀ ਤੇਜ਼ ਗੱਡੀ ਸਾਡੇ ਪਿੱਛੇ ਮਾਰ ਤੇ ਮੇਰੇ ਮੰਮੀ ਬੋਲਦੇ ਮੰਡੀ ਚੱਲ ਜਦੇ ਨੇ ਬਾਬਾ ਜੀ ਸਾਨੂੰ ਜਾਣਦੇ ਆ ਬਾਬਾ ਜੀ ਕੁ ਰਾਤ ਲੈ ਲੈਣੇ ਉੱਥੇ ਜਿੱਦਾਂ ਕਾਫੀ ਆਪਾਂ ਗੱਡੀ ਤੇਜ਼ ਚਲਾਈ ਬਟ ਉਹ ਹਾੜੇ ਤੋਂ ਵੀ ਬੜੀ ਤੇਜ਼ ਆਏ ਤੇ ਮੇਰੀ ਪਾ ਮੈਂ ਤੇ ਮਾਮਾ ਚ ਅੱਗੇ ਬੈਠੇ ਹੋਈ ਮਾਮਾ ਡਰਾਈਵ ਕਰ ਰਹੀ ਤੇ ਮੇਰੇ ਮੰਮੀ ਬੋਲਦੇ ਤੂੰ ਭੱਜ ਜਾ ਤੂੰ ਨਿਕਲ ਜਾ ਬਾਬੇ ਨੂੰ ਬੁਲਾਵ ਮੈਂ ਕਾਫੀ ਬਾਬੇ ਦਰਵਾਜ਼ਾ ਵੀ ਖੜਕਾਇਆ ਬਟ ਉਹੁੱ ਸੁੱਤੇ ਹੀ ਸਾਰੇ ਪਿੱਛੇ ਲੱਗੇੜ ਖੁੱਲਾ ਹੀ ਮੰਡੀ ਦਾ ਤੇ ਮੇਰੇ ਮੈਂ ਉਧਰ ਗ ਤੇ ਜਦ ਤੱਕ ਮੈਂ ਆਈ ਤੇ ਸਾਰਾ ਗੁੱਸੇ ਟੁੱਟ ਚੁੱਕਾ ਸੀ ਸਾਰਾ ਗੱਡੀ ਸਾਫ ਧਰਤਾ ਸੀ ਮਨੇ ਕੋਟਲੇ ਦੇ ਮੁੰਡੇ ਇੱਕ ਬੱਲਾ ਤੇ ਇੱਕ ਗੋਲਡੀ ਸੀ ਜਿਨ੍ਹਾਂ ਨੇ ਹਮਲਾ ਕੀਤਾ ਤੇ ਚਾਰ ਪੰਜ ਅਣਪਛਾਤੇ ਜੋ ਕਿ ਸਾਨੂੰ ਨਹੀਂ ਪਛਾਨ ਆਈ ਰਾਤ ਇਨੀ ਰਾਹੀ ਤੇ ਜਦ ਤੱਕ ਮੈਂ ਵਾਪਸ ਆਈ ਬਾਬਾ ਜੀ ਆਈ ਮੰਡੀ ਵਾਲੇ ਡਾਂਗਾ ਡੂੰਗਾ ਲੈ ਕੇ ਬਚਾਨ ਮਤਲਬ ਤਾਂ ਮੇਰੇ ਮਾਮਾ ਜੀ ਬਿਹੋਸ਼ ਹੋ ਚੁੱਕੇ ਸੀ ਇਨਸਾਫ ਜਾਣੇ ਮੈਂ ਤਾਂ ਪਰਚਾ ਦਰਜ ਹੋਵੇ ਉਹਨਾਂ ਨੂੰ ਕੜੀ ਤੋਂ ਕੜੀ ਸਜਾਉਵੇ ਜਿਉ ਸਾਨੂੰ ਅੱਜ ਜੇ ਉਹਨਾਂ ਨੂੰ ਆਪਾਂ ਬਖਸ਼ਤਾ ਅੱਜ ਤੇ ਉਹਨਾਂ ਨੇ ਕੱਲ ਫਿਰ ਹਮਲਾ ਕਰਾ ਸਕਦੇ ਸਾਡੇ ਕਿਉਂਕਿ ਮੈਂ ਕੱਲੀ ਆ ਮੈਂ ਕਾਲਜ ਵੀ ਜਾਣੀ ਆ ਆਪਣੇ ਆਂ ਜਾਣਾ ਸ਼ਾਮ ਨੂੰ ਘਰ ਵਾਪਸ ਆਣੀ ਆ ਉਹ ਮੇਰਾ ਕੁਝ ਵੀ ਕਰ ਸਕਦੇ ਆ ਜਿਸਾਨੂੰ ਇਨਸਾਫ ਨਹੀਂ ਮਿਲਿਆ ਸਾਡੀ ਜਾਨ ਦੇ ਖਤਰਾ ਹੈ ਤੇ ਮੇਰੇ ਮਾਮਾ ਜੀ ਨੂੰ ਬਹੁਤ ਖਤਰਾ ਉਹਨਾਂ ਤੋਂ ਕੰਪਲੇਂਟ ਸਾਡੇ ਕੋਈਆਂ ਨੇ ਤੇ ਜਿਹੜਾ ਜ਼ਖਮੀ ਹੋਇਆ ਉਹ ਹਸਪੀਟਲ ਐਡਮਟ ਹੈ ਐਮਐਲਰ ਕੋਈ ਨਹੀਂ ਆਈ ਪਰ ਉਸ ਸੰਬੰਧ ਜੋ ਵੀ ਅਸਪਰਲਾ ਕਾਰਵਾਈ ਬਣਦੀ ਹੈ ਕਰ ਰਹੇ ਆ ਸਰ ਉਹਨਾਂ ਦੀ ਗੱਡੀ ਵੀ ਇੱਕ ਭੰਗਤੀ ਸੀ। ਮਤਲਬ ਜੋ ਵੀ ਕਾਰਵਾਈ ਬਣਦੀ ਉਹ ਸਟੇਟਮੈਂਟ ਲਿਖਾਉਣਗੇ ਉਸ ਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਪੰਚੀ ਰਵਾਲਰ ਖੁਦ ਜਾ ਕੇ ਥਾਣੇ 'ਚ ਦੱਸੋ ਜਮ੍ਹਾਂ ਕਰਵਾਈਏ ਤੇ ਥਾਣੇ ਵਾਲਿਆਂ ਨੇ ਸਾਮੇ ਬਣ ਉੱਥੇ ਬਿਠਾ ਲਿਆ ਰਹਾ। ਨਹੀਂ ਇੰਦਾ ਦੀ ਕੋਈ ਗੱਲ ਨਹੀਂ ਰਵਾਲਰ ਉਹਨਾਂ ਨੇ ਦੇਖੋ ਹੋਈ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਉਂ ਹੋਈ ਹੈ ਕਿਹੜੀ ਕੀ ਗੱਲ ਉੱਥੇ ਵਾਪਰੀ ਹੈ ਉਹਦੀ ਜਾਂਚ ਕਰ ਰਹੇ ਆ। ਤੇ ਜੋ ਵੀ ਬਣਦੀ ਕਾਰਵਾਈ ਉਹ ਅਸੀਂ ਕਰਾਂਗੇ।